ਇਹ ਪਿੱਛੇ ਹੀ ਮੈਂ ਕਿਹਦੇ ਕੋਲ ਬੈਠਾ ਸੀ, ਉੱਥੇ ਇੰਝ ਹੀ ਗੱਲਾਂ ਚੱਲੀਆਂ ਤੇ ਕਿਤੇ ਮਹਾਂਪੁਰਖਾਂ ਦਾ ਜ਼ਿਕਰ ਹੋਇਆ, ਕਿਉਂਕਿ ਮੇਰੀ ਤੇ ਸੰਗਤ ਹੀ ਸਾਰੀ ਉਮਰ ਮਸਕੀਨ ਸਾਹਿਬ ਨਾਲ ਤੇ ਮਹਾਂਪੁਰਖਾਂ ਨਾਲ, ਗਿਆਨੀ ਜੀ ਨਾਲ ਰਹੀ ਹੈ, ਪਿਤਾ ਜੀ ਨਾਲ। ਇਹਨਾਂ ਦੀ ਅਸੀਸਾਂ ਸਦਕਾ ਹੀ ਮੈਂ ਇੱਥੇ ਬੈਠਾ। ਤੇ ਮਹਾਂਪੁਰਖਾਂ ਦੇ ਵਿੱਚ ਬੈਠੇ ਅਸੀਂ ਬੈਠੇ ਸੀ, ਬੜੀ ਸੋਹਣੀ ਉਹਨਾਂ ਨੇ ਗੱਲ ਸੁਣਾਈ। ਕਹਿੰਦੇ ਨੇ ਇੱਕ ਬੰਦਾ ਮਿਲਿਆ, ਆਖਦਾ ਬਈ ਤੈਨੂੰ ਮੌਤ ਤੋਂ ਡਰ ਲੱਗਦਾ? ਮੌਤ ਤੋਂ ਡਰ ਲੱਗਦਾ? ਕਹਿੰਦਾ ਅੱਧਾ ਲੱਗਦਾ ਤੇ ਅੱਧਾ ਨਹੀਂ ਲੱਗਦਾ। ਅੱਧਾ ਲੱਗਦਾ, ਇਹ ਮਹਾਂਪੁਰਖ ਕਹਾਣੀ ਸੁਣਾਉਣੇ ਸੀ, ਅੱਧਾ ਲੱਗਦਾ ਤੇ ਅੱਧਾ ਨਹੀਂ ਲੱਗਦਾ। ਤੇ ਮਹਾਂਪੁਰਖਾਂ ਨੇ ਆਖਿਆ ਬਈ ਅੱਧਾ ਲੱਗਦਾ ਅੱਧਾ ਨਹੀਂ ਲੱਗਦਾ, ਇੰਨੀ ਰਮਜ ਵਾਲਾ ਵਾਲੀ ਗੱਲਾਂ ਤੇ ਮੈਂ ਵੀ ਨਹੀਂ ਕਰਦਾ, ਤੂੰ ਕਿਵੇਂ ਕਰ ਰਿਹਾ? ਮੈਨੂੰ ਸਮਝਾ ਬਈ, ਮੈਂ ਤੇਰੀ ਗੱਲ ਹੀ ਨਹੀਂ ਸਮਝ ਆਈ। ਕਹਿੰਦਾ ਅੱਧਾ ਇੰਜ ਲੱਗਦਾ ਦੁਨੀਆ ਤੇ ਮਰੇਗੀ, ਸਭ ਨੇ ਮਰਨਾ, ਸਭ ਨੇ ਮਰਨਾ। ਇੰਜ ਨਹੀਂ ਲੱਗਦਾ ਅੱਧਾ ਕਿ ਮੈਂ ਨਹੀਂ ਮਰਨਾ, ਮੈਂ ਨਹੀਂ ਮਰਨਾ। ਔਰ ਸੱਚ ਜਾਣਿਓ ਸਾਧ ਸੰਗਤ, ਉਸਨੇ ਇਮਾਨਦਾਰੀ ਨਾਲ ਮੰਨ ਤੇ ਲਿਆ ਨਾ ਇਹ ਸੱਚ ਹੈ, ਦੁਨੀਆ ਨੇ ਮਰਨਾ ਹੈ। ਔਰ ਸੱਚ ਜਾਣਿਓ ਸਾਧ ਸੰਗਤ, ਅਸੀਂ ਸਾਰੇ ਵੀ ਇਹੀ ਸੋਚਦੇ ਹਾਂ ਅਸੀਂ ਤੇ ਮਰਨਾ ਹੀ ਨਹੀਂ, ਅਸੀਂ ਤੇ ਮਰਨਾ ਹੀ ਨਹੀਂ। ਕੌਣ ਪਿਆ ਸੋਚਦਾ ਪਿਆ ਕੱਲ ਮੈਂ ਮਰਨਾ ਹੈ? ਕੌਣ ਪਿਆ ਸੋਚਦਾ ਪਿਆ? ਕੋਈ ਨਹੀਂ ਸੋਚਦਾ ਪਿਆ, ਕੋਈ ਨਹੀਂ ਸੋਚਦਾ ਪਿਆ, ਮੈਂ ਵੀ ਨਹੀਂ ਸੋਚਦਾ ਪਿਆ। ਮੈਂ ਵੀ ਪਤਾ ਨਹੀਂ ਕਿਤਨੇ ਸਾਲਾਂ ਦੇ ਪਲਾਨ ਬਣਾ ਕੇ ਬੈਠਾ ਹੋਇਆ, ਕੱਲ ਇਹ ਕਰਾਂਗੇ, ਪਰਸੋਂ ਇਹ ਕਰਾਂਗੇ, ਦੋ ਮਹੀਨੇ ਬਾਅਦ ਇਹ ਕਰਾਂਗੇ, ਛੇ ਮਹੀਨੇ ਬਾਅਦ ਇਹ। ਉਹ ਪਲਾਨ, ਉਹ ਜਿਹੜੇ ਸਾਡੇ ਖਿਆਲਾਤ ਨੇ, ਉਹ ਸ਼ੁਭ ਹੋਣ ਅਸ਼ੁਭ ਹੋਣ ਉਹ ਗੱਲ ਵੱਖਰੀ ਹੈ, ਉਹ ਮੈਟਰ ਅਲੱਗ ਹੈ, ਉਹ ਮੈਟਰ ਅਲੱਗ ਹੈ, ਵੱਖਰਾ ਹੈ। ਪਰ ਅਸੀਂ ਪਲਾਨ ਤੇ ਬਣਾ ਕੇ ਬੈਠੇ ਹਾਂ ਨਾ, ਸਾਲ, ਦੋ ਸਾਲ, ਤਿੰਨ ਸਾਲ, ਚਾਰ ਸਾਲ ਤੇ ਮਰਨਾ ਕੱਲ੍ਹ ਹੈ, ਮਰਨਾ ਕੱਲ੍ਹ ਹੈ। ਜਦੋਂ ਤੱਕ ਅੰਦਰ ਬੈਰਾਗ ਨਹੀਂ ਆਏਗਾ ਨਾ ਸਾਧ ਸੰਗਤ, ਤਾਂ ਤੱਕ ਮੌਤ ਯਾਦ ਨਹੀਂ ਆਏਗੀ। ਔਰ ਜਦੋਂ ਤੱਕ ਮੌਤ ਯਾਦ ਨਹੀਂ ਆਏਗੀ ਨਾ ਸਾਧ ਸੰਗਤ, ਪਰਮਾਤਮਾ ਯਾਦ ਆ ਹੀ ਨਹੀਂ ਸਕਦਾ, ਆ ਹੀ ਨਹੀਂ ਸਕਦਾ।